ਕੀ ਨਾਂ ਜੀ?
ਦਿਲਬਾਗ ਸਿੰਘ।
ਕਿਹੜਾ ਪਿੰਡ ਹੈ?
ਵਡਾਲਾ ਪਿੱਟੇਵੱਡ।
ਕੀ ਗੱਲ ਹੋਈ ਇੱਥੇ?
ਓਏ ਉਹ ਮ- ਦੂਜਾ ਮਹਿਤਾਬ ਤੇ ਮਦਨ ਸਰਪੰਚ ਡੇਵਿਡ ਕੋਲ ਨਸ਼ਾ ਵਿਕਾਉਂਦੇ ਸੀ ਤੇ ਡੇਵਿਡ ਨੂੰ ਡੱਕਿਆ ਨਸ਼ਾ ਵੇਚਣ ਤੋਂ।
ਹੂੰ ਹੂੰ ਹੂੰ
ਇਸੇ ਦੀ ਰੰਜਿਸ਼ ਘਰੇ ਆ ਕੇ ਗੋਲੀਆਂ ਮਾਰਤੇ, ਤੀਹ ਪੈਂਤੀ ਜਾਣੇ ਆਏ, ਤਿੰਨ ਚਾਰ ਪਿਸਤੌਲ ਸੀ।
ਹੂੰ ਤੇ ਤੁਹਾਨੂੰ ਕਿਉਂ ਮਾਰੀਆਂ ਤੁਸੀਂ ਤੁਹਾਡਾ?
ਹਾਂਜੀ। ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ।
ਹੂੰ
ਨਿੱਕੇ ਨਿੱਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਆ।
ਹੂੰ
ਹਾਂਜੀ।
ਕਦੋਂ ਦਾ ਪਿੰਡ 'ਚ ਨਸ਼ਾ ਇੱਦਾਂ ਦਾ ਵਿਗੜ ਰਿਹਾ ਹੈ?
ਇਹ ਬਹੁਤ ਚਿਰ ਹੋ ਗਿਆ ਜੀ, ਜੋ ਸਰਪੰਚ ਬਣਿਆ ਜੀ ਮਦਨ ਉਦੋਂ ਦਾ ਵਿਕਣ ਡਿਆ ਜੀ।
ਤੇ ਹੁਣ ਫਿਰ ਤੁਹਾਨੂੰ ਕਿੱਥੇ ਆ ਕੇ ਗੋਲੀਆਂ ਮਾਰੀਆਂ?
ਮੇਰੇ ਘਰੇ ਆ ਕੇ ਮਾਰੀਆਂ ਜੀ, ਤੀਹ ਪੈਂਤੀ ਜਣੇ ਆਏ।
ਕੀ ਕਾਰਨ ਇਹੋ ਲੱਗਦਾ ਵੀ ਤੁਸੀਂ ਰੋਕਦੇ ਸੀ ਤਾਂ ਕਿ?
ਹਾਂਜੀ, ਹੋਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਹੈਗੀ ਕੋਈ। ਮੈਂ ਤਾਂ ਠੇਕੇਦਾਰੀ ਦਾ ਮੇਰਾ ਕੰਮ ਹੈ ਰਾਜ ਮਿਸਤਰੀ ਦਾ, ਮੈਂ ਤਾਂ ਆਪਣੇ ਕੰਮ ਤੇ ਆਉਣਾ, ਕੰਮ ਤੇ ਜਾਂਦਾ, ਮੇਰੀ ਹੋਰ ਕੋਈ ਰੰਜਿਸ਼ ਨਹੀਂ।
ਹੂੰ
ਮੈਂ ਨਸ਼ੇ ਤੋਂ ਰੋਕਦਾ ਸੀ ਇਹਨੂੰ।
ਕਿੰਨੇ ਕੁ ਫਾਇਰ ਕੱਢੇ ਗਏ?
ਫਾਇਰ ਇਹਨੇ ਬਥੇਰੇ ਕੱਢੇ ਆ। ਹਾਂਜੀ।
ਕਰਦੇ ਇਹ ਬੰਦੇ?
ਬੰਦੇ ਆਏ ਕਰਤੇ ਸੀ?
ਬੰਦੇ ਗੱਡੀਆਂ ਸੀ, ਕੋਈ ਤੁਰ ਕੇ ਜ਼ਿਆਦੇ ਜਾਣੇ ਤੁਰ ਕੇ ਤੀਹ ਪੈਂਤੀ ਜਾਣੇ ਸੀ, ਪਿੰਡ ਦੇ ਹੀ ਬੰਦੇ ਆ।
ਤੇ ਮੌਕੇ ਤੇ ਪੁਲਿਸ ਪਹੁੰਚੀ?
ਪੁਲਿਸ ਨੂੰ ਬਾਅਦ ਘੰਟੇ ਬਾਅਦ ਪੁਲਿਸ ਆਈ ਆ, ਜੋ ਫੋਨ ਫਾਨ ਚੈੱਕ ਕੀਤੇ, ਫਿਰ ਪੁਲਿਸ ਨੇ ਕੱਢਿਆ ਉੱਥੋਂ ਘੇਰੇ ਚੋਂ। ਦੋ ਬੰਦੇ ਇਹਨਾਂ ਨੇ ਰਸਤੇ ਬਲੌਕ ਕੀਤੇ ਸੀ।
ਅੱਛਾ ਜੀ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਆ ਗਏ ਹਸਪੀਟਲ?
ਹਾਂਜੀ। ਹਾਂਜੀ।
ਤੁਹਾਡੇ ਗੋਲੀ ਕਿੱਥੇ ਗਈ ਹੈ?
ਗੱਡੀ ਮੇਰੇ ਮੋਢੇ ਤੇ ਦੋ ਗੋਲੀਆਂ ਜੀ।
ਕਿਹਨੇ ਚਲਾਈ ਹੈ?
ਇੱਕ ਡੇਵਿਡ ਨਾਲ ਹੋਰ ਮੁੰਡੇ ਸੀ, ਜਿਹੜੀ ਮੇਰੇ ਚਲਾਈ ਉਹ ਡੇਵਿਡ ਨੇ ਚਲਾਈ ਆ। ਇੱਕ ਬੇਟੇ ਦੇ ਪੈਰਾਂ 'ਚ ਮਾਰੀ ਗੋਲੀ, ਉਹ ਉਹ ਬਚਾਅ ਹੋ ਗਿਆ ਬੇਟੇ ਦਾ।
ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਜੀ।
ਇਹ ਨਸ਼ਾ ਰੋਕਣ ਕਰਕੇ ਗੱਲ ਗੱਲ ਕੀਤੀ ਸਾਰੀ।
ਹਾਂਜੀ, ਨਸ਼ਾ ਰੁਕਣਾ ਚਾਹੀਦਾ ਜੀ।
ਵੇਚਦਾ ਕੌਣ ਪਿਆ ਵਾ?
ਵੀ ਮਹਿਤਾਬ ਵਿਕਾ ਰਿਹਾ ਜੀ, ਡੇਵਿਡ ਵੇਚਦਾ ਹੈ।
ਥੋੜ੍ਹਾ ਜਿਹਾ ਪਹਿਲਾਂ ਝਗੜਾ ਚੱਲਦਾ ਸੀ, ਇੱਕ ਦੇ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਜਬਰ ਜਨਾਹ ਇਹ ਕਰਦਾ ਵਾ, ਤੇ ਇਸੇ ਕਾਰਨ ਹੀ ਬਸ ਉਹਨੂੰ ਡੱਕਿਆ ਬਸ, ਤੇ ਉਦੋਂ ਦਾ ਇਹਦੇ ਨਾਲ ਲਾਗਤਬਾਜੀ ਜੀ ਰੱਖਦਾ ਏ ਡੇਵਿਡ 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 ਮਸੀਹ।
ਕੌਣ ਬੰਦਾ? ਅੱਛਾ, ਕਿਹਦੀ ਸ਼ਹਿ ਹੈਗੀ ਇਹਦੇ ਪਿੱਛੇ?
ਹਾਂਜੀ, ਇਸੇ ਗੱਲ। ਹਾਂਜੀ, ਇਹੋ ਹੀ ਆ ਜੀ, ਇਹਨਾਂ ਦੇ ਆਪਣੇ ਬੰਦੇ ਜਿਹੜੇ ਪਾਲੇ ਇਹਨਾਂ ਨੇ।
ਕਿਹਦੀ ਸ਼ਹਿ ਵਾ?
ਹਾਂਜੀ।
ਠੀਕ ਹੈ।
ਦਲਬੀਰੋ ਨਾਮ ਆ।
ਕਿਹੜਾ ਪਿੰਡ ਆ?
ਆਏ ਹੋਈ ਆਵੇ ਸਾਡਾ ਘਰ ਵਾ ਤੇ ਇੱਥੇ ਹੀ ਚੱਲੀ ਆ।
ਕੀ ਗੱਲ ਹੋਈ ਸੀ?
ਪਤਾ ਨਹੀਂ ਕੀ ਗੱਲ, ਉਹ ਵਿਆਹੋਂ ਆਇਆ ਤੇ ਆਪਾਂ ਤੇ ਅੰਦਰ ਸੁੱਤੇ, ਮੇਰਾ ਬੰਦਾ ਥੋੜਾ ਕੁ ਨਸ਼ਾ ਨੁਸ਼ਾ ਪੀਂਦਾ ਤੇ ਆਪਾਂ ਅੰਦਰ ਵੜੇ ਆ।
ਹਾਂ।
ਆਪਾਂ ਚੱਲਦੇ ਵੀ ਵੇਖੀ ਆ ਤੇ ਉਹ ਵਿਚਾਰੇ ਬੜੀ ਦੁਨੀਆ ਨਿਕਲ ਆਈ ਤੇ ਉਹ ਵਿਚਾਰਾ ਮੈਂ ਬੜਾ ਹੈਂ ਉਹਨੇ ਡੇਵਿਡ ਨੇ ਚਲਾਈ ਆ।
ਗੋਲੀ ਚਲਾਈ ਕਿੰਨੇ ਆ?
ਇਹਦੇ ਮੌਕੇ ਤੇ ਆਏ ਉਹ?
ਆਹੋ, ਸਾਰੇ ਜਣੇ ਫੇਰ ਬਾਹਰ ਲੈ ਕੇ ਬੜੀ ਆਇਆ, ਫੇਰ ਚਲਾ ਗਿਆ ਵਾ। ਫਿਰ ਬੜੀਆਂ ਬੜਕਾਂ ਮਾਰ ਤੇ ਬੁੜੀਆਂ ਕੁੜੀਆਂ ਸਭ ਅੰਦਰ ਵੜ ਗਈਆਂ ਭੱਜ ਭੱਜ ਕੇ, ਫੇਰ ਨਾ ਚਲਾ।
ਡੇਵਿਡ ਮਸੀਹ ਹੈ ਕੌਣ ਆ?
ਇੱਥੋਂ ਦਾ ਰਹਿਣ ਵਾਲਾ ਦੋਤਾ ਦਾਦੇ ਮਗਾਉਣਾ ਇੱਥੋਂ ਦਾ।
ਅੱਛਾ।
ਹਾਂ, ਇੱਥੇ ਬੋਰਡ ਥੱਲੇ ਚਲਾਈਆਂ ਆਵੇ ਉਹਦੇ ਬਾ- ਦਿਲਬਾਗ ਦੇ ਉੱਤੇ।
ਕਿਹੜੀ ਗੋਲੀ ਚਲਾਈ, ਕਿੱਥੇ ਚਲਾਈਆਂ ਗੋਲੀਆਂ ਤੇ ਕਿਹਦੇ ਉੱਤੇ? ਕਿਉਂ, ਕੀ ਗੱਲ?
ਹਾਂ ਹਾਂ, ਪਤਾ ਨਹੀਂ ਕੋਈ ਪਿਛਲਾ ਕੋਈ ਗੱਲ ਗੁੱਲ ਹੋ ਗਈ, ਪਤਾ ਨਹੀਂ ਕੀ ਗੱਲ ਸੀ।
ਤੇ ਗੋਲੀ ਕਿ- ਕਿੰਨੇ ਕੁ ਚਲੀਆਂ ਗੋਲੀਆਂ?
ਤੇ ਉਹ ਤਿੰਨ ਚਾਰ ਚਲਾ ਦਿੱਤੀਆਂ ਤੇ ਉੱਥੇ ਘਰ ਵੀ ਫੇਰ ਬਾਹਰ ਲੈ ਗਿਆ ਵਾ।
ਤੇ ਗੋਲੀ ਲੱਗੀ ਕਿੱਥੇ ਉਹਦੇ ਦਿਮਾਗ ਦੇ?
ਇੱਥੇ ਮੋਢੇ ਤੇ ਲੱਗ ਗਈ ਵਿਚਾਰੇ ਦੇ, ਦੋ ਲੱਗ ਗਈਆਂ।
ਕੀ ਰੰਜਿਸ਼ ਕੀ ਤੁਹਾਡੀ?
ਹੈਂ?
ਰੰਜਿਸ਼ ਕੀ?
ਪਤਾ ਨਹੀਂ ਮੈਨੂੰ ਉਹਦੇ ਨਾਲ, ਪਤਾ ਨਹੀਂ ਮੈਨੂੰ ਕੀ ਸੀ। ਤੇ ਆਪਾਂ ਤੇ ਬਾਹਰ ਨਿਕਲੇ ਸੁੱਤੇ ਪਏ ਤੇ ਮੈਂ ਤੇ ਕਿੰਨੀ ਚਿਰ ਲੇਟ ਹੀ ਆਈ ਆ।
ਪੁਲਿਸ ਕਦੋਂ ਆਈ ਬਾਅਦ 'ਚੋਂ?
ਕੀ ਮੰਗ ਕੀ ਕਰਦੇ ਜੇ?
ਅਸੀਂ ਆਨੇ ਇਹਨੂੰ ਕੱਢ ਦੋ ਬਾਹਰ, ਕੱਢ ਦੋ, ਸਾਨੂੰ ਮਾਰ ਦਿਓ ਇਹਨਾਂ ਲੋਕਾਂ ਨੂੰ, ਗਰੀਬਾਂ ਨੂੰ ਵਿਚਾਰ ਕੱਢੋ ਇਹਨੂੰ। ਹਾਂ, ਮੈਨੂੰ ਤੇ ਅੱਗੇ ਕੁਛ ਹੋ ਗਿਆ ਸੀ।
ਬਲਜੀਤ ਕੌਰ।
ਜਿਨ੍ਹਾਂ ਦੇ ਗੋਲੀ ਲੱਗੀ, ਕੀ ਲੱਗਦਾ ਤੁਹਾਡੇ?
ਹਸਬੈਂਡ।
ਇਹ ਕੀ ਗੱਲ ਕੀ ਹੋਈ, ਵਾਕਿਆ ਕੀ ਹੋਇਆ ਸਾਰਾ?
ਇੱਧਰ ਵੇਖੋ।
ਇਹ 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 ਨਸ਼ੇ ਤੋਂ ਡੱਕਦੇ ਜੀ, ਇਹ ਜੇ ਅੰਮ੍ਰਿਤਧਾਰੀ ਨੇ ਤੇ ਉਹਨੂੰ ਡੇਵਿਡ ਨੂੰ ਨਸ਼ੇ ਤੋਂ ਡੱਕਦੇ ਸੀਗੇ ਤੇ ਇਹ ਜਿਹੜਾ ਮਹਿਤਾਬ ਆ ਉਹਦੇ ਥਰੂ ਨਸ਼ਾ ਵਿਕਦਾ ਏ, ਨਾਲ ਮਦੀ ਸਰਪੰਚ ਆ।
ਕੀ ਨਾਮ ਸਰਪੰਚ ਜੀ?
ਮਦਨ ਸਿੰਘ ਸਰਪੰਚ।
ਇਹ ਅੱਜ ਕੀ ਗੱਲ ਹੋਈ ਜਿਸ ਤਰ੍ਹਾਂ ਦੀ ਗੋਲੀ ਚੱਲੀ ਹੈ, ਕੀ ਗੱਲ ਕੀ?
ਅੱਜ ਉਹ ਸਾਡੇ ਸਾਰੇ ਘਰੇ ਆ ਕੇ ਪਏ ਆ।
ਕਿੰਨੇ ਜਾਣੇ ਸੀ?
ਉਹ ਹੁਣੇ ਤੀਹ ਪੈਂਤੀ ਜਾਣੇ।
ਤੇ ਕਿੰਨੇ ਜਾਣੇ ਕੋਲ ਹਥਿਆਰ ਸੀ?
ਕਾਫੀ ਜਾਣੇ। ਹਾਂਜੀ, ਇੱਕ ਬਹੁਤ ਵਾਹਵਾ ਜਾਣਿਆਂ ਕੋਲ, ਜਿੰਨੇ ਜਾਣੇ ਸੀ ਉਹਨਾਂ ਕੋਲ ਹਥਿਆਰ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਕਾਫੀ ਚੱਲੀਆਂ ਸੀਗੀਆਂ।
ਇਹਨਾਂ ਦੇ ਕਿੰਨੀਆਂ ਲੱਗੀਆਂ?
ਇਹਨਾਂ ਦੇ ਦੋ ਗੋਲੀਆਂ ਲੱਗੀਆਂ।
ਹੁਣ ਇੱਥੇ ਕਿੱਥੇ ਦਾਖਲ ਕਰਾਇਆ ਨਾ?
ਹਾਂਜੀ, ਇਹ ਗੁਰੂ ਨਾਨਕ ਹਸਪੀਟਲ।
ਤੇ ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂਜੀ, ਅੱਧੇ ਘੰਟੇ ਬਾਅਦ ਆਈ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਹਾਂਜੀ, ਉਹਨਾਂ ਨੇ ਆਣ ਕੇ ਸਾਨੂੰ, ਉਹ ਸਾਨੂੰ ਨਿਕਲ ਨਹੀਂ ਸੀ ਦਿੰਦੇ, ਨੰਬ- ਇੱਕ ਦੋਨੋਂ ਰਸਤੇ ਬਲੌਕ ਹੋਏ ਸੀਗੇ, ਸਾਨੂੰ ਹਸਪੀਟਲ ਨਹੀਂ ਸੀ ਆਉਣ ਦਿੰਦੇ। ਫਿਰ ਉਹ ਮੁਲਾਜ਼ਮ ਆਏ ਤੇ ਫਿਰ ਉਹਨਾਂ ਨੇ ਸਾਨੂੰ ਆਣ ਕੇ ਉੱਥੋਂ ਕੱਢਿਆ, ਫਿਰ ਅਸੀਂ ਹਸਪੀਟਲ ਪਹੁੰਚੇ ਹਾਂ।
ਪੁਲਿਸ ਪਹੁੰਚੀ ਜੀ ਇੱਥੇ?
ਹਾਂਜੀ ਹਾਂਜੀ, ਉੱਥੇ ਪਿੰਡ ਹਸਪੀਟਲ ਆਏ।
ਨਹੀਂ, ਇੱਥੇ ਪੁਲਿਸ ਪਹੁੰਚੀ ਹੈ ਹਸਪੀਟਲ?
ਇਹ ਇੱਥੇ ਨਹੀਂ ਜੀ ਆਈ।
ਹਸਪੀਟਲ ਪੁਲਿਸ ਨਾਲ ਆਈ ਹੈ?
ਠੀਕ ਹੈ ਜੀ, ਬਿਆਨ ਦਰਜ ਕਰਾਤੇ ਜੀ?
ਹਾਂਜੀ, ਨਹੀਂ।
ਬਿਆਨ ਦਰਜ ਕਰਾਏ?
ਨਹੀਂ।
ਨਾਮ ਦੱਸ ਦਿਓ।
ਮੈਂ ਸਵਿੰਦਰ ਸਿੰਘ ਬਟਾਲਾ, ਸਾਬਕਾ ਸਰਪੰਚ।
ਬਟਾ ਬਟਾਲਾ ਸਾਹਿਬ, ਜਿਹੜੀ ਗੋਲੀ ਚੱਲੀ ਆ, ਕੀ ਮਸਲਾ ਕੀ ਪਿਆ ਜੀ ਗੋਲੀ ਚੱਲਣ ਦਾ?
ਵੇਖੋ ਜੀ, ਗੋਲੀ ਚੱਲੀ, ਮੈਨੂੰ ਫੋਨ ਗਿਆ ਪਿੰਡ ਤੋਂ, ਮੇਰਾ ਕਿਲੋਮੀਟਰ ਘਰ ਦੂਰ ਆ ਪਿੰਡ ਤੋਂ। ਮੈਨੂੰ ਵੀ ਫੋਨ ਗਿਆ ਵੀ ਇਸ ਤਰ੍ਹਾਂ ਨਾ ਜਮਰਾ ਡੇਵਿਡ ਮਸੀਹ ਉਹਨੇ ਗੋਲੀ ਚਲਾਈ। ਅੱਗੇ ਵੀ ਉਹਨੇ ਪਿੰਡ ਦੇ ਵਿੱਚ ਬਹੁਤ ਕੰਮ ਗਲਤ ਕੀਤੇ ਆ, ਸਾਰੇ ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ ਵੀ ਪਤਾ, ਮਦਨ ਸਰਪੰਚ ਨੂੰ ਵੀ ਪਤਾ। ਨਸ਼ਾ ਪਿੰਡ ਦੇ ਵਿੱਚ ਵੇਚਦਾ, ਇਹ ਤੇ ਪਰਚੇ ਵੀ ਹੈਗੇ ਐਨਡੀਪੀਐਸ ਦੇ, ਚੈੱਕ ਵੀ ਕਰ ਸਕਦੇ ਆ।
ਹੂੰ
ਇਹ ਨਜਾਇਜ਼ ਪਿੰਡ ਦੇ ਵਿੱਚ ਕਰਦਾ ਆ। ਇਸ ਇਹ ਸਾਡਾ ਜਥੇਬੰਦੀ ਮਤਲਬ ਵੀ ਨਿਹੰਗ ਸਿੰਘ ਮੁੰਡਾ ਆ, ਇਹ ਠੇਕੇਦਾਰ ਆ। ਇਹਦੇ ਨਾਲ ਚਲੋ ਮਤਲਬ ਵੀਹ ਪੰਜਾਹ ਘਰ ਕੰਮ ਕਰਦੇ ਇਹਦੇ ਮਗਰ ਮੁੰਡੇ ਮਜ਼ਦੂਰ।
ਹੂੰ
ਤੇ ਇਹਦੇ ਮਤਲਬ ਵੀ ਇਹਨੇ ਆਖਿਆ ਵੀ ਤੂੰ ਪਿੰਡ 'ਚ ਨਸ਼ਾ ਨਾ ਵੇਚ। ਪਿੰਡ ਦੇ ਵਿੱਚ ਇਹਨੇ ਕੋਈ ਗਲਤ ਕੰਮ ਕੀਤਾ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਧੀ ਭੈਣ ਦੀ ਬੇਅਦਬੀ ਕੀਤੀ ਸੀ ਇਹਨੇ, ਪਰ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ।
ਹੂੰ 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 ਹੂੰ
ਤੇ ਇਸ ਬੰਦੇ ਨੇ ਇਹਨੂੰ ਡੱਕਿਆ ਸੀ, ਉਸ ਦੀ ਰੰਜਿਸ਼ ਕਰਕੇ ਇਹਦੇ ਗੋਲੀਆਂ ਮਾਰੀਆਂ ਗਈਆਂ ਅੱਜ।
ਹੂੰ
ਪਿੰਡ ਦੇ ਵਿੱਚ ਨੰਗਾ ਨਾਚ ਹੋਇਆ, ਸ਼ਰੇਆਮ ਗੋਲੀਆਂ ਮਾਰੀਆਂ।
ਕਿੰਨੇ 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 ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਮੈਨੂੰ ਤੇ ਨੌ ਕੁ ਵਜੇ ਦੇ ਕਰੀਬ ਪਤਾ ਲੱਗਾ, ਮੈਨੂੰ ਫੋਨ ਗਿਆ ਜਦੋਂ ਮੈਂ ਉਸੇ ਡੀਐਸਪੀ ਸਾਹਿਬ ਯਾਦਵਿੰਦਰ ਨੂੰ ਫੋਨ ਕੀਤਾ, ਐਸਐਚਓ ਨੂੰ ਫੋਨ ਕੀਤਾ ਵੀ ਮੇਰੇ ਪਿੰਡ ਦੇ ਵਿੱਚ ਆਹ ਗੱਲਬਾਤ ਹੋ ਗਈ ਹੈ। ਸ਼ਰੇਆਮ ਗੋਲੀ, ਅੱਧਾ ਘੰਟਾ ਉਹਨਾਂ ਨੇ ਕਹਿੰਦੇ ਵੀ ਗੋਲੀਆਂ ਚਲਾਈਆਂ ਸਾਰੇ ਪਿੰਡ 'ਚ। ਪ- ਪੁਲਿਸ ਨੇ ਖੋਲ ਵੀ ਉੱਥੋਂ ਬਰਾਮਦ ਕਰ ਲਿਆ, ਮੈਨੂੰ ਪਤਾ ਲੱਗਾ ਹੁਣ। ਤੇ ਦੂਸਰੀ ਗੱਲ ਹੈ ਵੀ ਇਹਦੇ ਸਾਡੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਨਾ, ਇਹ ਮਹਿਤਾਬ ਸਿੰਘ ਵਡਾਲਾ, ਮਦਨ ਸਿੰਘ ਸਰਪੰਚ ਦੀ ਸਹਿ ਤੇ ਹੋ ਰਿਹਾ।
ਤੇ ਕਾਰ
ਮੈਂ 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 ਨਹੀਂ ਚਾਹੁੰਦਾ ਵੀ ਇਹ ਪਿੰਡ ਦੇ ਵਿੱਚ ਹੋਵੇ। ਮੈਂ ਸਿਆਸਤ ਛੱਡ ਦੂੰਗਾ ਜੇ ਮੇਰੇ ਕਰਕੇ ਕਹਿੰਦੇ ਨਾ ਵੀ ਮੇਰੇ ਬੰਦਿਆਂ ਨੂੰ ਧਮਕਾਉਂਦੇ ਨੇ, ਡਰਾਉਂਦੇ ਨੇ, ਪਰ ਮੈਂ ਸਿਆਸਤ ਛੱਡ ਦਿੰਦਾ। ਮੈਂ ਮਹਿਤਾਬ ਸਿੰਘ ਵਡਾਲਾ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਪਿੰਡ ਦੇ ਵਿੱਚ ਸ਼ਾਂਤੀ ਰੱਖੇ, ਆਪਣੇ ਪਿੰਡ ਦੇ ਵਿੱਚ ਰਾਜ ਕਰੇ। ਮੈਂ ਸਿਆਸਤ ਛੱਡੀ ਆ, ਆਪਣਾ ਪਿੰਡ ਦੇ ਵਿੱਚ ਨਾ ਕਿਸੇ ਗਰੀਬ ਨੂੰ ਤੰਗ ਨਾ ਕਰੇ, ਇਹ ਤਰ੍ਹਾਂ ਧੱਕੇਸ਼ਾਹੀ ਨਾ ਕਰੇ, ਆਪਣੀ ਇਹ ਜਿਹੜੀ ਸਿਆਸਤ ਆ ਨਾਰਮਲ ਕਰੇ। ਇਹ ਗਲਤ ਗੱਲ ਹੋ ਰਹੀ ਹੈ ਸਾਡੇ ਪਿੰਡ ਦੇ ਵਿੱਚ।
ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ?
ਵੇਖੋ ਜੀ, ਪੁਲਿਸ ਨੇ ਹੁਣ ਦੱਸ ਦਿੱਤਾ, ਪੁਲਿਸ ਗਈ ਮੌਕੇ ਤੇ ਗਈ ਹੈ।
ਅੱਛਾ, ਲੱਗਦਾ ਕਾਰਵਾਈ ਹੋਏਗੀ ਕਿਉਂਕਿ ਲਗਾਤਾਰ ਹੀ ਇਸ
ਹੁਣ ਵੇਖੋ ਕੀ ਕਰਦੀ ਪੁਲਿਸ। ਵੀ ਲਗਾਤਾਰ ਹੋ ਰਹੀਆਂ ਜੀ, ਇਹ ਤੁਹਾਨੂੰ ਪਤਾ ਹੀ ਹੈ ਜੋ ਵੀ ਚੱਲਣ ਡਿਆ ਪਿੰਡ ਦੇ ਵਿੱਚ, ਸਾਰੇ ਪਹਿਲਾਂ ਹੀ ਨੇ। ਹੁਣ ਚਲੋ ਪੁਲਿਸ ਗਈ ਹੈ ਮੌਕੇ ਤੇ, ਚਲੋ ਆਪਣੀ ਕਾਰਵਾਈ ਕਰੇ।
ਕਿਹੜੇ ਇਲਾਕੇ ਦੇ ਪੁਲਿਸ ਥਾਣੇ ਦੀ?
ਥਾਣਾ ਕੰਬੋਹ ਆ ਜੀ।
ਕਿਉਂ ਨਹੀਂ ਪੁਲਿਸ ਅਜੇ ਤੱਕ ਕਿਉਂ ਕਾਰਵਾਈ ਨਹੀਂ ਕੀਤੀ? ਨਸ਼ਾ ਕਿਉਂ ਇੰਨਾ ਵਿਕਦਾ ਪਿਆ ਇਲਾਕੇ 'ਚ?
ਨਸ਼ਾ ਜੀ ਭਾਜੀ ਤੁਹਾਨੂੰ ਪਤਾ ਹੀ ਹੈ ਜੀ, ਤੇ ਮਾਰਾ ਢਿੰਗਰਾ ਕਲੋਨੀ ਹੋ ਗਈ ਤੇ ਵਡਾਲਾ ਭਿੱਟੇ ਵੱਡੇ ਸ਼ਰੇਆਮ ਨਸ਼ਾ ਵਿਕਣ ਡਿਆ ਜੀ, ਜੂਆ ਚੱਲਣ ਡਿਆ, ਸ਼ਰੇਆਮ ਚੱਲਣ ਡਿਆ।
ਤਾਂ ਪੁਲਿਸ ਨੂੰ ਨਹੀਂ ਪਤਾ ਇਸ ਬਾਰੇ?
ਪਤਾ ਹੀ ਹੈ ਜੀ, ਸਾਰੇ ਪਤਾ ਹੀ ਹੈ, ਪ੍ਰਸ਼ਾਸਨ ਨੂੰ ਪਤਾ, ਪ੍ਰਸ਼ਾਸਨ ਨੂੰ ਚੋਰੀ ਛਿਪੇ ਥੋੜਾ ਹੋ ਜਾਂਦਾ ਜੀ ਇਹ।
ਲੇਕਿਨ ਲੱਗਦਾ ਨਹੀਂ ਜਿਵੇਂ ਪਿੱਛੇ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਗਨ ਲੈ ਕੇ ਬੰਦੇ ਤੁਰੇ ਫਿਰਦੇ ਸੀ, ਅੱਜ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਜ਼ਰ ਆ ਰਹੀਆਂ, ਗੋਲੀਆਂ ਚੱਲਦੀਆਂ, ਕੀ ਲੱਗਦਾ ਕਿ ਵੱਡਾ ਹਾਦਸਾ ਦਾ ਇੰਤਜ਼ਾਰ ਕਰੀਏ, ਵੱਡਾ ਹਾਦਸਾ ਹੋਊਗਾ?
ਵੇਖੋ ਜੀ, ਇਹਦਾ ਮੈਂ ਕਿ ਮੈਂ ਅੱਜ ਅੱਗੇ ਵੀ ਭੁਗਤ ਚੁੱਕਾ। ਮੈਨੂੰ ਵੀ ਅੱਗੇ ਗੈਂਗਸਟਰਾਂ ਕੋਲ ਧਮਕੀਆਂ ਦਵਾਈਆਂ ਗਈਆਂ। ਮੈਂ ਅੱਗੇ ਮੇਰੀ ਵੀ ਪੀਡੀਸੀ ਦੇ ਖਬਰ ਚੱਲੀ ਹੈ, ਮੈਨੂੰ ਵੀ ਗੋਲੀ ਦੀ ਧਮਕੀ ਦਵਾਈ ਗਈ ਆ, ਪਰ ਪ੍ਰਸ਼ਾਸਨ ਨੇ ਉਹ ਵੀ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਹਦਾ ਨਤੀਜਾ ਵੇਖ ਲਓ ਆ, ਜਿਹੜਾ ਜਿਹੜੇ ਬੰਦੇ ਨੇ ਡੱਕਿਆ ਉਹਦੇ ਸ਼ਰੇਆਮ ਗੋਲੀਆਂ ਵੱਜੀਆਂ। ਹੋ ਸਕਦਾ ਮੈਨੂੰ ਵੀ ਇਹ ਨਤੀਜਾ ਭੁਗਤਣਾ ਪਵੇ, ਇਸ ਬੋਲਣ ਦਾ ਮੈਨੂੰ ਵੀ ਨਤੀਜਾ ਭੁਗਤਣਾ ਪਵੇ, ਪਰ ਕੋਈ ਗੱਲ ਨਹੀਂ ਆ, ਪਰ ਸੱਚ ਨਹੀਂ ਦੂਜਾ ਮਾਰਾ ਵੀ ਬੋਲਾਂਗੇ। ਪਰ ਇਹ ਜਿਹੜੀ ਗੱਲ ਹੈ ਨਾ ਵੀ ਇਹ ਜਿਹੜਾ ਆਪਣਾ ਪਿੰਡ ਦੇ ਵਿੱਚ ਜੋ ਗੁੰਡਾਗਰਦੀ ਹੋਣੀ ਨਾ, ਅਸੀਂ ਕਹਿੰਦੇ ਬੰਦ ਕੀਤੀ ਜਾਵੇ।
ਲੱਗਦਾ ਟਾਈਮ ਸਿਰ ਟਾਈਮ ਸਿਰ
ਜੇ ਦੇਖਿਆ ਜਾਵੇ ਪ- ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਗਿਆ ਕਿ ਨਸ਼ਾ ਤੇ ਗੈਂਗਸਟਰ ਜਿਹਨੂੰ ਖਤਮ ਕੀਤੀ ਜਾਵੇ, ਲੱਗਦਾ ਹੀ ਖਤਮ ਹੋ ਸਕੇ ਜਿੰਨਾ ਕਿ ਪੁਲਿਸ ਸਾਥ ਨਹੀਂ, ਲੱਗਦਾ ਪੁਲਿਸ ਰਲੀ ਹੋਗੀ ਨਾਲ?
ਤੇ ਪੁਲਿਸ ਵਾਲੀ ਨਹੀਂ, ਜੇ ਪੁਲਿਸ ਚਾਹਵੇ ਤਾਂ ਖਤਮ ਹੋ ਸਕਦੀ ਹੈ ਜੀ। ਪੁਲਿਸ ਜਿਹੜੀ ਸਿਆਸੀ ਤੇ ਸ਼ਹਿ ਤੇ ਹੋ ਰਿਹਾ ਜੀ, ਮਹਿਤਾਬ ਸਿੰਘ ਵਡਾਲੇ ਦੀ ਸ਼ਹਿ ਤੇ ਹੋ ਰਿਹਾ ਜੀ, ਮੈਂ ਸ਼ਰੇਆਮ ਕਹਿੰਦਾ ਹਾਂ।
ਲੱਗਦਾ ਨਹੀਂ ਜੇ ਪਹਿਲਾਂ ਟਾਈਮ ਸਿਰ ਕਾਰਵਾਈ ਕੀਤੀ ਜਾਂਦੀ ਪੁਲਿਸ ਵੱਲੋਂ ਤੇ ਇਹ ਹਾਦਸਾ ਨਹੀਂ ਹੋਣਾ?
ਹੈ ਕੌਣ ਆ ਕੌਣ ਹੈ
ਨਹੀਂ ਹੋਣਾ ਸੀ।
ਬਿਲਕੁਲ ਨਹੀਂ ਹੋਣਾ ਜੀ। ਇਸ ਡੇਵਿਡ ਨੂੰ ਪੁਲਿਸ ਨੇ ਫੜਿਆ ਸੀ, ਪੁਲਿਸ ਨੂੰ ਛਡਾਇਆ। ਕਿਸ ਨੇ ਛਡਾਇਆ? ਇਹ ਮਹਿਤਾਬ ਸਿੰਘ ਵਡਾਲੇ ਨੇ ਛਡਾਇਆ। ਪਿੰਡ ਦੇ ਵਿੱਚ ਗੁੰਡਾਗਰਦੀ ਦਾ ਨਾਚ ਕਰਾਇਆ ਮਹਿਤਾਬ ਸਿੰਘ ਵਡਾਲਾ ਨੇ ਕਰਾਇਆ। ਇਹ ਜੋ ਸ਼ਹਿ ਦਿੱਤੀ ਆ ਉਸਨੇ ਦਿੱਤੀ ਆ, ਨਜਾਇਜ਼ ਹਥਿਆਰ ਉਹਦੇ ਕੋਲ। ਅੱਜ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਜਹੇਦਾਰ ਬੰਦਾ ਹੈ, ਇਹਦੇ ਗੋਲੀਆਂ ਵੱਜੀਆਂ ਨੇ।
ਮਹਿਤਾਬ ਸਿੰਘ ਵਡਾਲਾ ਕਿੱਥੇ ਰਹਿੰਦਾ ਵਾ, ਕੌਣ ਹੈਗਾ?
ਮਧੂਬਨ ਕਲੋਨੀ ਦੇ ਵਿੱਚ ਰਹਿੰਦਾ ਜੀ।
ਬਾਹਰ ਹੈ ਕਿ ਅੰਦਰ ਹੈ? ਅੰਮ੍ਰਿਤਸਰ ਪੰਜਾਬ 'ਚ ਹੀ ਆ?
ਮਧੂਬਨ ਕਲੋਨੀ 'ਚ ਪਹਿਲਾਂ ਵੀ ਕੋਈ ਉੱਥੇ ਵਾਰਦਾਤ ਹੋਈ ਹੈ?
ਮਧੂਬਨ ਕਲੋਨੀ ਦੇ ਵਿੱਚ ਕੱਲ ਪਰਸੋਂ ਹਲੇ ਤੁਹਾਡੇ ਸਾਹਮਣੇ ਇਹ ਵੀਡੀਓ ਚੱਲਣ ਦੀ, ਵੇਖਣ ਹੀ ਰਹੇ ਜੋ ਵੀ ਹੋਇਆ। ਇਹ ਉਹੀ ਆ ਜੀ, ਇਹਦਾ ਯੂਸਫ ਜਿਹੜਾ ਇਹਦਾ ਡੇਵਿਡ ਦਾ ਸਗਾ ਮਾਮਾ ਆ, ਯੂਸਫ ਵਡਾਲਾ ਜਿਹੜਾ ਆ ਉਹ ਸਗਾ ਮਾਮਾ ਡੇਵਿਡ ਦਾ, ਤੇ ਡੇਵਿਡ ਦੇ ਸ- ਪਿੰਡ ਦੇ ਵਿੱਚ ਨੰਗਾ ਨਾਚ ਕਰਾ ਰਹੇ ਨੇ ਜੀ।
ਨਹੀਂ, ਮੈਨੂੰ ਦੱਸੋ ਜਿਹੜਾ ਮਹਿਤਾਬ ਸਿੰਘ ਪੰਨੂ ਉਹ ਪੰਜਾਬ 'ਚ ਰਹਿੰਦਾ, ਪੰਜਾਬ ਤੋਂ ਬਾਹਰ ਰਹਿੰਦਾ ਕੋਈ ਅਹ,
ਇਹ ਦਿੱਲੀ ਵੀ ਕਾਰੋਬਾਰ ਹੈ, ਤੁਹਾਨੂੰ ਪਤਾ। ਮੈਂ ਤੈਨੂੰ ਕਹਿੰਦਾ ਵੀ ਵੀਰ ਆਪਣੇ ਪਿੰਡ ਦੀ ਤੂੰ ਸਿਆਸਤ ਸਾਂਭ ਲਾ, ਅਸੀਂ ਛੱਡੀ ਪਾਰਟੀਬਾਜੀ ਛੱਡੀ, ਪਰ ਪਿੰਡ ਦਾ ਦੂਜਾ ਮੇਰਾ ਕੋਈ ਨੁਕਸਾਨ ਨਾ ਕਰ।
ਕੀ ਲੱਗਦਾ ਪੈਸੇ ਦੇ ਜ਼ੋਰ ਤੇ ਲੋਕਾਂ?
ਬਿਲਕੁਲ ਪੈਸੇ ਦੀ ਜ਼ੋਰ ਤੇ ਜੀ, ਪੈਸੇ ਦੇ ਜ਼ੋਰ ਤੇ, ਹਕੂਮਤ ਦੇ ਜ਼ੋਰ ਤੇ, ਪੈਸੇ ਦੇ ਜ਼ੋਰ ਤੇ, ਸਰਕਾਰਾਂ ਦੀ ਸਹਿ ਤੇ ਹੋ ਰਿਹਾ ਜੋ।
ਜੇ ਨਹੀਂ ਕਾਰਵਾਈ ਹੁੰਦੀ, ਤੁਸੀਂ ਅਹ, ਬਤੌਰ ਸਾਬਕਾ ਸਰਪੰਚ ਹੋ ਤੇ ਤੁਸੀਂ ਕੀ ਲੱਗਦਾ ਕੋਈ ਐਜੀਟੇਸ਼ਨ?
ਚਲੋ ਜੀ, ਅਸੀਂ ਅੱਗੇ ਆਪਣੀਆਂ ਅਸੀਂ ਆਪਣੀਆਂ ਆਪਣੇ ਦੂਜਾ ਮਰਾ ਅਗਲੀ ਆਪਣੀ ਰਣਨੀਤੀ ਤਿਆਰ- ਤੈਅ ਕਰਾਂਗੇ।
ਠੀਕ ਹੈ। ਕੀ ਗੱਲ ਹੋਈ ਹੈ?
ਇਹੋ ਜੀ ਅਸੀਂ ਤੇ ਆਏ ਹੀ ਆ ਭਾਜੀ ਮੌਕੇ ਤੇ।
ਹਾਂਜੀ, ਕੀ ਦੱਸਿਆ, ਕੀ ਆਇਆ ਵੇਖਿਆ ਕਿ
ਉਹਨਾਂ ਦੱਸਿਆ ਵੀ ਗੋਲੀਆਂ ਲੱਗੀਆਂ ਸੀ ਤੇ ਮੌਕੇ ਤੇ ਜਾ ਕੇ ਹੁਣ ਹਸਪਤਾਲ ਦਾਖਲ ਕਰਾਉਂਗੇ, ਸਵੇਰੇ ਵੇਖ ਲਾਂਗੇ ਵੀ ਕੀ ਗੱਲਬਾਤ ਹੋਈ ਆ
ਕਿਹੜਾ ਪਿੰਡ ਹੈਗਾ?
ਕੀ ਦੱਸਿਆ, ਗੋਲੀ ਚਲਾਈ ਕਿੰਨੇ ਗਿਆ?
ਕਿਹੜਾ ਪਿੰਡ ਹੈਗਾ?
ਵੀ।
ਕਿਹੜਾ ਪਿੰਡ?
ਹੈਂ, ਪਿੰਡ ਦੇ ਬਟਾਲਾ ਹੈਗਾ ਆ, ਭਿੱਟੇ ਵੱਢ।
ਗੋਲੀ
ਅੱਛਾ ਜੀ, ਕੀ ਦੱਸਿਆ
ਹਾਂ,
ਕੀ ਕਹਿੰਦੇ ਕਿੰਨੇ ਚਲਾਈ ਗਈ,
ਕੁਝ ਪਰਿਵਾਰ ਵਾਲਿਆਂ ਨੇ?
ਕੋਈ ਦੱਸ ਰਿਹਾ ਡੇਵਿਡ ਆ ਕੋਈ ਬੰਦਾ, ਉਹਨੇ ਚਲਾਈ ਆ।
ਕਿੰਨੇ ਚੱਲੀ ਗੋਲੀ?
ਕੋਈ ਸਵੇਰੇ ਵੇਖ ਲਾਂਗੇ ਜੋ ਹੋਊਗਾ ਜੀ।
ਤੇ ਕਿੱਦਾਂ ਬੰਦੇ ਆਹ ਹਾਲਤ ਕਿੱਦਾਂ ਦੇ ਆ?
ਜੋ
ਹਾਲਾਤ ਕੀ ਹੈ?
ਹਾਲਾਤ ਠੀਕ ਹੈ, ਜੇ ਬੰਦੇ ਮੋਢੇ ਤੇ ਗੋਲੀ ਲ- ਵੱਜੀ ਆ ਉਦਾਂ ਉਹ ਠੀਕ ਹੈ, ਕੋਈ ਗੱਲ ਨਹੀਂ। ਸਵੇਰੇ ਭਾਜੀ ਜੋ ਵੀ ਕਾਰਵਾਈ ਬਣਦੀ ਹੈ, ਕਮ- ਅਹ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਨਾ ਕਾਰਵਾਈ ਕਰ ਦਾਂਗੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇੱਕੋ ਜਾਣਾ ਹੀ ਹੈ ਬਸ ਜੀ, ਉਹ
ਕਿੰਨੇ ਜਾਣਿਆਂ ਦੇ ਗੋਲੀ ਲੱਗੀ, ਪਤਾ ਲੱਗਾ ਕੁਝ?
ਕੀ ਕਾਰਨ ਕੀ ਦੱਸਿਆ ਕੋਈ?
ਦਿਲਬਾਗ ਸਿੰਘ ਹੈ ਜੀ। ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ, ਜਦੋਂ ਕਾਰਨ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਾਰਨ ਸੀਗਾ।
ਠੀਕ ਹੈ।
ਹਾਂਜੀ।